ਕਰਤੂਤਿ ਪਸੂ ਕੀ ਮਾਨਸ ਜਾਤਿ ॥ ਲੋਕ ਪਚਾਰਾ ਕਰੈ ਦਿਨੁ ਰਾਤਿ ॥ ਬਾਹਰਿ ਭੇਖ ਅੰਤਰਿ ਮਲੁ ਮਾਇਆ ॥ ਛਪਸਿ ਨਾਹਿ ਕਛੁ ਕਰੈ ਛਪਾਇਆ ॥ ਬਾਹਰਿ ਗਿਆਨ ਧਿਆਨ ਇਸਨਾਨ ॥ ਅੰਤਰਿ ਵਿਆਪੈ ਲੋਭ ਸੁਆਨ ॥ ਅੰਤਰਿ ਅਗਨਿ ਬਾਹਰਿ ਤਨੁ ਸੁਆਹ ॥ ਗਲਿ ਪਾਥਰ ਕੈਸੇ ਤਰੈ ਅਥਾਹ ॥ ਜਾ ਕੈ ਅੰਤਰਿ ਬਸੈ ਪ੍ਰਭੁ ਆਪ ॥ ਨਾਨਕ ਤੇ ਜਨ ਸਹਜਿ ਸਮਾਤਿ ॥ ਕਰਤੂਤਿ ਪਸੂ ਕੀ ਮਾਨਸ ਜਾਤਿ ॥ ਲੋਕ ਪਚਾਰਾ ਕਰੈ ਦਿਨੁ ਰਾਤਿ ॥ ਬਾਹਰਿ ਭੇਖ ਅੰਤਰਿ ਮਲੁ ਮਾਇਆ ॥ ਛਪਸਿ ਨਾਹਿ ਕਛੁ ਕਰੈ ਛਪਾਇਆ ॥ ਬਾਹਰਿ ਗਿਆਨ ਧਿਆਨ ਇਸਨਾਨ ॥ ਅੰਤਰਿ ਵਿਆਪੈ ਲੋਭ ਸੁਆਨ ॥ ਅੰਤਰਿ ਅਗਨਿ ਬਾਹਰਿ ਤਨੁ ਸੁਆਹ ॥ ਗਲਿ ਪਾਥਰ ਕੈਸੇ ਤਰੈ ਅਥਾਹ ॥ ਜਾ ਕੈ ਅੰਤਰਿ ਬਸੈ ਪ੍ਰਭੁ ਆਪ ॥ ਨਾਨਕ ਤੇ ਜਨ ਸਹਜਿ ਸਮਾਤਿ ॥ ਜਾ ਕੈ ਅੰਤਰਿ ਬਸੈ ਪ੍ਰਭੁ ਆਪ ॥ ਨਾਨਕ ਤੇ ਜਨ ਸਹਜਿ ਸਮਾਤਿ ॥ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇੱਕ ਜਾਤ ਹੀ ਮਨੁੱਖਾਂ ਵਾਲੀ ਹੈ ਨਾ, ਕੰਮ ਤਾਂ ਮਨੁੱਖਾਂ ਵਾਲੇ ਬੰਦੇ ਦੇ ਹੁੰਦੇ ਨਹੀਂ, ਕਰਤੂਤ ਕੰਮ ਪਸ਼ੂਆਂ ਵਾਲੇ ਹੀ ਹੁੰਦੇ ਆ। ਲੋਕ ਪਚਾਰਾ ਕਰੇ ਦਿਨ ਰਾਤ, ਦਿਖਾਵੇ ਲਈ ਸਭ ਕੁਝ ਹੈ, ਲੋਕਾਂ ਨੂੰ ਦੱਸਣ ਲਈ ਸਭ ਕੁਝ ਹੈ। ਬਾਹਰ ਭੇਖ ਅੰਤਰ ਮਲ ਮਾਇਆ, ਬਾਹਰ ਦਾ ਭੇਖ ਤਾਂ ਬਹੁਤ ਹੀ ਸੋਹਣਾ, ਪਰ ਅੰਦਰ ਜਿਹੜੀ ਇਹ ਮਾਇਆ ਦੀ ਮੈਲ ਉਵੇਂ ਹੀ ਭਰੀ ਪਈ ਹੈ। ਛਪਸ ਨਾਹਿ ਕਛ ਕਰੇ ਛਪਾਇਆ, ਆਪਾਂ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕੀ ਉਹ ਛੁਪਦੀ ਹੈ? ਉਹ ਛੁਪਦੀ ਨਹੀਂ, ਪ੍ਰਗਟ ਹੋ ਜਾਂਦੀ ਹੈ ਵੀ ਅੰਦਰ ਲਾਲਚ ਹੈ। ਬਾਹਰ ਗਿਆਨ ਧਿਆਨ ਇਸ਼ਨਾਨ, ਬਾਹਰੋਂ ਦੇਖਣ ਨੂੰ ਆਪਣੇ ਕੋਲੇ ਪੂਰਾ ਗਿਆਨ ਆ, ਧਿਆਨ ਆ, ਇਸ਼ਨਾਨ ਆ, ਸਭ ਕੁਝ ਸ਼ੁੱਧ ਆ। ਅੰਤਰ ਵਿਆਪੇ ਲੋਭ ਸੁਆਨ। ਆਪਾਂ ਉਹ ਕਹਾਣੀ ਪੜ੍ਹਦੇ ਸੀ ਨਾ, ਲਾਲਚੀ ਕੁੱਤਾ, ਅੰਦਰ ਉਹ ਲਾਲਚੀ ਕੁੱਤਾ ਹੀ ਬੈਠਾ ਹੈ। ਦੇਖਣ ਨੂੰ ਬਾਹਰੋਂ ਆਪਾਂ ਕਿੰਨੇ ਵੀ ਸਿਆਣੇ, ਸਮਝਦਾਰ ਤੇ ਇਸ਼ਨਾਨ ਕਰਕੇ ਸਾਫ਼ ਸੁਥਰੇ ਬੈਠ ਜਾਈਏ, ਅੰਦਰ ਉਹ ਪਸ਼ੂ ਦਾ ਪਸ਼ੂ ਬੈਠਾ ਹੈ। ਅੰਤਰ ਅਗਨ ਬਾਹਰ ਤਨ ਸੁਆਹ। ਤੇ ਫਿਰ ਭੁਗਤਣਾ ਵੀ ਆਪਾਂ ਨੂੰ ਹੀ ਪੈਂਦਾ ਨਾ। ਅੰਦਰ ਇਹੋ ਜਿਹੀ ਲਾਲਚ ਦੀ, ਤ੍ਰਿਸ਼ਨਾ ਦੀ ਅੱਗ ਮੱਚੀ ਰਹਿੰਦੀ ਹੈ, ਅੰਦਰੋਂ ਸੁਆਹ ਹੋ ਜਾਂਦਾ, ਬਾਅਦ ਚ ਉਹ ਬਾਹਰ ਵੀ ਪ੍ਰਗਟ ਹੋ ਜਾਂਦਾ। ਉਹ ਜਿਹੜੀ ਅਗਨ ਹੈ ਨਾ, ਅੰਤਰ ਅਗਨ ਬਾਹਰ ਤਨ ਸੁਆਹ, ਉਹਦੇ ਨਾਲ ਫਿਰ ਤਨ ਵੀ ਮੱਚਦਾ, ਦੁਖੀ ਆਪਾਂ ਹੀ ਹੁੰਦੇ ਹਾਂ। ਗਲ ਪਾਥਰ ਕੈਸੇ ਤਰੇ ਅਥਾਹ। ਅਥਾਹ ਨਾ ਉਸ ਸਾਗਰ ਨੂੰ ਕਹਿੰਦੇ ਆ ਜਿਹੜਾ ਬਾਹਲਾ ਡੂੰਘਾ ਹੋਵੇ, ਜਿਹਦੀ ਥਾਹ ਨਾ ਲਈ ਜਾਵੇ, ਵੀ ਕਿੰਨਾ ਡੂੰਘਾ ਪਤਾ ਨਾ ਚੱਲੇ, ਤੇ ਉਹ ਹੈ ਇਹ ਸੰਸਾਰ ਸਾਗਰ। ਤੇ ਉੱਤੋਂ ਜੇ ਗਲ ਦੇ ਉੱਤੇ ਪੱਥਰ ਹੋਵੇ ਅਹੰਕਾਰ ਦਾ, ਦ્વੈਤ ਦਾ, ਫਿਰ ਕਿੱਥੋਂ ਤਰ ਲੈਣਾ? ਉਹ ਤਾਂ ਜੇ ਪ੍ਰਭੂ ਨਾਮ ਹੈ ਨਾ, ਉਹਦਾ ਜਹਾਜ਼ ਹੋਵੇ, ਜਿਹਨੂੰ ਆਪਾਂ ਕਹਿ ਲੈਂਦੇ ਹਾਂ ਬੋਟ ਤੇ ਸ਼ਿਪ, ਫੇਰ ਪਾਰ ਉਤਾਰਾ ਹੁੰਦਾ ਹੈ। ਨਹੀਂ ਤਾਂ ਗਲੇ ਪੱਥਰ ਹੋਵੇ ਤੇ ਅਥਾਹ ਸਾਗਰ ਪਾਰ ਨਹੀਂ ਹੋ ਸਕਦਾ, ਫਿਰ ਤਾਂ ਡੁੱਬਣਾ ਤੈਅ ਹੈ। ਜਾ ਕੇ ਅੰਤਰ ਬਸੇ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਜਦੋਂ ਪ੍ਰਭੂ ਆਪ ਵਸਦੇ ਨੇ ਅੰਦਰ, ਪ੍ਰਭੂ ਦਾ ਨਾਮ ਅੰਦਰ ਵਸਦਾ ਹੈ, ਤੇ ਪ੍ਰਭੂ ਦਾ ਨਾਮ ਤਾਰਨਹਾਰ ਹੈ, ਤੇ ਤ੍ਰਿਸ਼ਨਾ ਸਾਰੀ ਮੁੱਕ ਗਈ। ਫਿਰ ਪ੍ਰਭੂ ਦਾ ਨਾਮ ਨੂੰ ਤਾਂ ਆਪਾਂ ਕਹਿੰਦੇ ਨਾ ਪੰਛੀ ਦੇ ਪੰਖ ਵਾਂਗ ਉਡਾ ਕੇ ਲੈ ਕੇ ਜਾਂਦਾ, ਤੇ ਅਹੰਕਾਰ ਪੱਥਰ ਵਰਗਾ ਉਹ ਥੱਲੇ ਨੂੰ ਡੋਬਦਾ। ਜਦੋਂ ਅੰਦਰ ਪ੍ਰਭੂ ਦਾ ਨਾਮ ਵਸਦਾ, ਪ੍ਰਭੂ ਵਸਦੇ ਆ, ਫਿਰ ਆਪਣਾ ਕਲਿਆਣ ਹੁੰਦਾ। ਨਾਨਕ ਤੇ ਜਨ ਸਹਿਜ ਸਮਾਤ, ਫਿਰ ਆਪਾਂ ਸਹਿਜ ਅਵਸਥਾ ਵਿੱਚ ਜਾਂਦੇ ਹਾਂ ਤੇ ਆਪਣੀ ਆਤਮਾ ਇੱਕ ਓੰਕਾਰ ਪ੍ਰਭੂ ਨਾਲ ਮਿਲ ਜਾਂਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।